ਸ਼ੇਰੇ ਪੰਜਾਬ ਦੀਆਂ ਬਾਤਾਂ ਪਾਈਏ ਤੇ ਮੇਰੇ ਹਿਸਾਬ ਨਾਲ ਆਪਾਂ ਸਾਰੀ ਰਾਤ ਬੈਠੇ ਰਹਿ ਸਕਦੇ ਆਂ। ਸ਼ੇਰੇ ਪੰਜਾਬ ਤੁਰਿਆ ਸੰਮਣ ਬੁਰਜ ਦੇ ਵਿੱਚ ਤੇ ਉਹਦੀ ਤੋਰ ਦੱਸਦੀ ਸੀ ਕਿ ਸ਼ੇਰੇ ਪੰਜਾਬ ਕਿਸੇ ਟੈਨਸ਼ਨ ਦੇ ਵਿੱਚ ਆ, ਕਿਸੇ ਸੋਚ ਦੇ ਵਿੱਚ ਆ। ਜਾਂ ਇੰਨੇ ਚਿਰ ਨੂੰ ਇੱਕ ਸਰਦਾਰ ਆ ਕੇ ਕਹਿੰਦਾ, ਸ਼ੇਰੇ ਪੰਜਾਬ, ਗੱਲ ਬੜੀ ਦੁੱਖ ਦੀ ਦੱਸਣ ਲੱਗਾ ਮੈਂ। ਉਹਨੇ ਆਖਿਆ, ਕੀ? ਕਹਿਣ ਲੱਗਾ, ਮੁਲਤਾਨ ਦੇ ਕਿਲ੍ਹੇ ਨੂੰ 6 ਮਹੀਨੇ ਹੋ ਗਏ ਅਸੀਂ ਘੇਰਾ ਪਾ ਕੇ ਬੈਠੇ। ਮੁਲਤਾਨ ਦੇ ਕਿਲ੍ਹੇ ਦੀ ਸਾਡੇ ਕੋਲੋਂ ਇੱਕ ਕੰਧ ਨਹੀਂ ਸੁੱਟੀ ਗਈ, ਲਗਾਤਾਰ ਸਾਡੀਆਂ ਤੋਪਾਂ ਗੋਲੇ ਵਰ੍ਹਾ ਰਹੀਆਂ ਨੇ। ਪਰ ਉਲਟ ਇਹ ਹੋਇਆ ਵੀ ਹੈਜੇ ਦੀ ਬਿਮਾਰੀ ਨਾਲ ਸਾਡਾ 100-150 ਬੰਦਾ ਰੋਜ਼ ਦਾ ਮਰਨ ਲੱਗ ਪਿਆ। ਸ਼ੇਰੇ ਪੰਜਾਬ, ਨਾ ਭੱਜਣ ਜੋਗੇ ਆਂ, ਨਾ ਖਲੋਣ ਜੋਗੇ ਆਂ, ਸਾਨੂੰ ਨਹੀਂ ਸਮਝ ਲੱਗਦੀ ਅਸੀਂ ਕਰੀਏ ਤੇ ਕਰੀਏ ਕੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ, ਜੇ ਤੋਪਾਂ ਬੰਦ ਨੇ, ਬੰਦੂਕਾਂ ਬੰਦ ਨੇ, ਲਿਆਓ ਮੇਰਾ ਘੋੜਾ, ਮੈਂ ਸਵਾਰ ਹੋ ਕੇ ਜਾਵਾਂ। ਸਰਦਾਰ ਕਹਿਣ ਲੱਗੇ, ਸ਼ੇਰੇ ਪੰਜਾਬ, ਤੁਸੀਂ ਜੰਗ ਨੂੰ ਜਾਓਗੇ? ਕਹਿੰਦਾ, ਜੰਗ ਨੂੰ ਨਹੀਂ ਮੈਂ ਜਾਣਾ। ਪੰਜਾਬ ਦੇ ਉੱਤੇ ਬਿਪਤਾ ਦੇ ਬੱਦਲ ਛਾਏ ਹੋਣ ਤੇ ਗੁਰੂ ਰਾਮਦਾਸ ਦੇ ਘਰ ਤੋਂ ਵੱਡਾ ਘਰ ਕੋਈ ਨਹੀਂ ਆ ਜਿਹੜਾ ਕਿਸੇ ਦੀ ਬਾਂਹ ਨਾ ਫੜ ਸਕੇ। ਇਹ ਸੀ ਤੁਹਾਡਾ ਪੰਜਾਬੀਆਂ ਦਾ ਬਾਦਸ਼ਾਹ। ਪੰਜਾਬ ਤੇ ਮਾੜੇ ਦਿਨ ਆਉਣੇ ਤੇ ਘੋੜੇ ਤੇ ਸਵਾਰ ਹੋ ਕੇ ਉਹਨੇ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਨੂੰ ਮੱਥਾ ਟੇਕਣ ਆਇਆ ਕਰਨਾ। ਅਗਲੀ ਗੱਲ ਸੁਣ ਲਓ। ਸ਼ੇਰੇ ਪੰਜਾਬ ਨੇ ਸਪੈਸ਼ਲ ਹੁਕਮ ਕੱਢਿਆ ਸੀ ਕਿ ਜਿੱਦਣ ਮੈਂ ਦਰਬਾਰ ਸਾਹਿਬ ਆਉਣਾ ਹੋਵੇ ਨਾ ਮੱਥਾ ਟੇਕਣ, ਓਦਣ ਮੈਨੂੰ ਅੱਗਲ ਵਾਂਢੀ ਕੋਈ ਬੰਦਾ ਨਾ ਮਿਲਣ ਆਵੇ, ਕੋਈ ਮਸਲਾ ਨਾ ਦੱਸਿਆ ਜਾਵੇ। ਜਿੰਨੇ ਮੇਰੇ ਨਾਲ ਜ਼ਰੂਰੀ ਗੱਲ ਕਰਨੀ ਆ, ਰਾਮਬਾਗ ਬਹਿ ਕੇ ਕਰ ਲਓ, ਕਿਉਂਕਿ ਮੈਂ ਦਰਬਾਰ ਸਾਹਿਬ ਬਾਦਸ਼ਾਹ ਬਣ ਕੇ ਨਹੀਂ ਆਉਂਦਾ, ਦਰਬਾਰ ਸਾਹਿਬ ਗੁਰੂ ਰਾਮਦਾਸ ਦੇ ਘਰ ਦਾ ਕੂਕਰ ਬਣ ਕੇ ਆਉਣਾ, ਕੂਕਰ ਬਣ ਕੇ। ਅੱਜ ਕੀ ਆ? ਮਾਰੋ ਹਾਂ ਝਾਤੀ, ਦਰਬਾਰ ਸਾਹਿਬ ਜਾਓ, ਤੁਹਾਡਾ ਵੀ ਵਾਹ ਪੈਂਦਾ, ਸਾਡਾ ਵੀ ਵਾਹ ਪੈਂਦਾ। ਟੁੱਚਲ ਜਿਹਾ ਮੰਤਰੀ ਜਿਹੜਾ ਕੱਲ੍ਹ ਤੱਕ ਤਰਲੇ ਕੱਢਦਾ ਫਿਰਦਾ ਹੁੰਦਾ, ਜਦੋਂ ਉਹਨਾਂ ਨੇ ਆਉਣਾ ਦਾ ਸਾਰੇ ਸ਼ਹਿਰ ਨੂੰ ਵਖਤ ਪਾਇਆ ਹੁੰਦਾ ਵੀ ਇੱਧਰ ਦੀ ਲੰਘ ਜਾਓ, ਉੱਧਰ ਦੀ ਲੰਘ ਜਾਓ। ਇਹ ਰੀਤਾਂ ਤੇ ਸਾਡਿਆਂ ਨੇ ਪਾਈਆਂ, ਜੜ੍ਹੀਂ ਤੇਲ ਤੇ ਸਾਡਿਆਂ ਦਿੱਤਾ। ਸਾਡੇ VIP ਬਣ ਬਣ ਕੇ ਦਰਬਾਰ ਸਾਹਿਬ ਜਾਂਦੇ ਰਹੇ। ਗੱਲ ਸਹੇ ਦੀ ਨਹੀਂ ਹੁੰਦੀ, ਗੱਲ ਪਏ ਦੀ ਹੁੰਦੀ ਆ। ਮਗਰਲੇ ਆਂਹਦੇ ਅਸੀਂ ਵੀ VIP ਬਣ ਕੇ ਜਾਵਾਂਗੇ। ਜੇ ਗੁਰੂ ਰਾਮਦਾਸ ਦੇ ਘਰ 'ਚ ਵੀ VIP ਬਣ ਕੇ ਜਾਣਾ, ਫਿਰ ਲੱਖ ਲਾਹਨਤ ਹੈ ਗੁਰੂ ਰਾਮਦਾਸ ਦੇ ਘਰ 'ਚ ਜਾਣ ਨੂੰ। ਥੁੜਿਆ ਕੀ ਸਾਡਾ? ਫਿਰ ਬਾਹਰ ਬਹਿ ਜਾਂਦੇ ਅਸੀਂ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਘਰ ਅੰਦਰ ਆਇਆ ਪੰਜਾਬੀਆਂ ਦਾ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਉਹਨੇ ਅਰਦਾਸ ਕੀਤੀ। ਅਰਦਾਸ ਦੇ ਵਿੱਚ ਉਹਨੇ ਇੱਕ ਸ਼ਬਦ ਵਰਤਿਆ, ਧੰਨ ਗੁਰੂ ਰਾਮਦਾਸ ਮਹਾਰਾਜ, ਕਰੋ ਕਿਰਪਾ, ਹੋਵੋ ਸਹਾਈ, ਆਪਣਾ ਮਿਹਰ ਭਰਿਆ ਹੱਥ ਰੱਖੋ। ਮੁਲਤਾਨ ਦੇ ਮੈਦਾਨੇ ਜੰਗ ਅੰਦਰ ਖਾਲਸਾ ਫੌਜਾਂ ਹਾਰਦੀਆਂ ਪਈਆਂ ਨੇ। ਇੱਕ ਨੁਕਤਾ ਹੋਰ ਸਮਝ ਲਿਓ।
ਅਮਰੀਕਾ ਨੇ ਉਹਨੂੰ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਐਵੇਂ ਨਹੀਂ ਆਖਿਆ। ਦੁਨੀਆ ਤੇ ਰਾਜ ਬੜਿਆਂ ਬੜਿਆਂ ਨੇ ਕੀਤਾ, ਸਿਕੰਦਰ ਨੇ ਕੀਤਾ, ਦੁਨੀਆ ਉੱਤੇ ਰਾਜ ਨੈਪੋਲੀਅਨ ਨੇ ਕੀਤਾ। ਰਾਜ ਕਰਨ ਵਾਲਿਆਂ ਅੰਦਰ ਮੁਗਲ ਆਉਂਦੇ ਨੇ, ਹੋਰ ਬੜੇ ਆਉਂਦੇ ਨੇ, ਪਰ ਜਿਹੜਾ ਬੰਦਾ ਰਾਜ ਕਰਦਾ ਨਾ, ਉਹ ਆਪਣਾ ਨਾਂ ਤੇ ਲਿਖਦਾ ਹੀ ਹੁੰਦਾ ਨਾ ਵੀ ਮੇਰਾ ਰਾਜ ਭਾਗ। ਦੁਨੀਆ ਦੇ ਉੱਤੇ ਇੱਕੋ ਇੱਕ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਇਆ ਏ, ਜਿਹਨੇ 40 ਸਾਲ ਰਾਜ ਕੀਤਾ। ਉਹਨੇ 40 ਸਾਲਾਂ 'ਚ ਇੱਕ ਵਾਰੀ ਇਹ ਗੱਲ ਨਹੀਂ ਆਖੀ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਉਹਨੇ ਹਮੇਸ਼ਾ ਤੁਹਾਨੂੰ ਅੱਗੇ ਰੱਖ ਕੇ ਆਖਿਆ ਖਾਲਸਾ ਰਾਜ, ਰਾਜ ਖਾਲਸੇ ਦਾ। ਕੱਲ੍ਹ ਤੱਕ ਜਿਹੜੇ ਕਹਿੰਦੇ ਫਿਰਦੇ ਸੀ ਨਾ ਕਿ ਫਲਾਣੇ ਲੀਡਰ ਨੇ ਐਂਬੂਲੈਂਸ ਤੇ ਫੋਟੋ ਲਾਈ, ਫਲਾਣੇ ਨੇ ਉੱਥੇ ਫੋਟੋ ਲਾਈ, ਫਲਾਣੇ ਨੇ ਉੱਥੇ, ਸਿਆਸਤ ਵੱਡਿਆਂ ਵੱਡਿਆਂ ਦਾ ਦਿਮਾਗ ਹਿਲਾ ਦਿੰਦੀ ਆ। ਜਦੋਂ ਆਪਣਾ ਟਾਈਮ ਆਇਆ ਤੇ ਆਪਾਂ ਕਿਹੜੀਆਂ ਫੋਟੋਆਂ ਨਹੀਂ ਲਾਈਆਂ, ਕਿੱਥੇ ਨਹੀਂ ਲਾਈਆਂ? ਬਾਥਰੂਮਾਂ ਦੇ ਬੂਹਿਆਂ ਅੱਗੇ ਵੀ ਤੇ ਫੋਟੋਆਂ ਜਾ ਲਾਈਆਂ। ਸਿਆਸਤ ਚੀਜ਼ ਹੀ ਇਦਾਂ ਦੀ ਆ, ਜਦੋਂ ਬੰਦਾ ਇਹਦੇ ਵਿੱਚ ਖੁੱਭ ਜਾਂਦਾ, ਕਹਿੰਦਾ ਕੋਈ ਨਹੀਂ, ਟਾਈਮ ਲਾਉਣ ਦਿਓ, ਨਜ਼ਾਰੇ ਲਓ, ਬਾਕੀਆਂ ਦੀ ਬਾਅਦ ਚ ਵੇਖੀ ਜਾਊ। ਸ਼ੇਰੇ ਪੰਜਾਬ ਨੇ ਟੇਕਿਆ ਮੱਥਾ, ਉਹ ਆਇਆ ਅਕਾਲ ਤਖਤ ਸਾਹਿਬ। ਅਕਾਲ ਤਖਤ ਮੱਥਾ ਟੇਕਣ ਤੋਂ ਬਾਅਦ ਸੇਵਾਦਾਰ ਨੂੰ ਪੁੱਛਦਾ, ਮੈਂ ਕੌਮ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਨੂੰ ਮਿਲਣਾ ਹੈ। ਅਕਾਲੀ ਬਾਬਾ ਫੂਲਾ ਸਿੰਘ ਨੂੰ। ਸੇਵਾਦਾਰ ਨੇ ਆਖਿਆ ਜੀ ਅਕਾਲੀ ਬਾਬਾ ਫੂਲਾ ਸਿੰਘ ਕੌਮ ਦਾ ਜਥੇਦਾਰ ਆਪਣੀ ਛਾਉਣੀ ਦੇ ਵਿੱਚ ਹੈ। ਛਾਉਣੀ ਕਿੱਥੇ ਆ? ਜਦੋਂ ਤੁਸੀਂ ਬੱਸ ਸਟੈਂਡ ਨੂੰ ਜਾਓ ਅੰਮ੍ਰਿਤਸਰ ਨੂੰ, ਇਧਰਲੇ ਪਾਸਿਓਂ ਗੋਲਡਨ ਗੇਟ ਵਾਲੇ ਪਾਸਿਓਂ ਪੁਲ ਦੇ ਥੱਲੇ ਥੱਲੇ ਜਾਂਦੇ ਹੋ, ਬੱਸ ਸਟੈਂਡ ਤੋਂ ਪਹਿਲਾਂ ਇੱਕ ਪੁਲ ਚੜ੍ਹਦਾ ਵਾ ਜਿਹੜਾ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਤੁਹਾਡੀ ਗੱਡੀ ਲੈ ਜਾਂਦਾ। ਉਸ ਪੁਲ ਦੇ ਉੱਤੇ ਜਾਈਏ, ਰਾਹ ਦੇ ਵਿੱਚ ਇੱਕ ਗੁਰਦੁਆਰਾ ਪੈਂਦਾ ਜਿਹਨੂੰ ਬੁਰਜ ਅਕਾਲੀ ਫੂਲਾ ਸਿੰਘ ਕਹਿੰਦੇ ਆ। ਇਹ ਨਿਹੰਗਾਂ ਦੀ ਛਾਉਣੀ ਸੀ। ਕੌਮ ਦਾ ਜਥੇਦਾਰ ਆਪਣੀ ਛਾਉਣੀ ਦੇ ਵਿੱਚ ਬੈਠਾ ਹੈ ਤੇ ਪੰਜਾਬੀਆਂ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਉਹਨੂੰ ਮਿਲਣ ਵਾਸਤੇ ਆਇਆ। ਪੈਰਾਂ ਤੋਂ ਜੋੜਾ ਲੱਥਾ, ਜੁੜੇ ਹੋਏ ਹੱਥ, ਝੁਕਿਆ ਹੋਇਆ ਸੀਸ, ਉਹ ਅਕਾਲੀਆਂ ਦੀ ਛਾਉਣੀ ਵਿੱਚ ਆਇਆ ਤੇ ਅਗਲੇ ਬੰਨੇ ਅਕਾਲੀ ਬਾਬਾ ਫੂਲਾ ਸਿੰਘ ਢਾਕਾਂ ਤੇ ਹੱਥ ਰੱਖ ਕੇ ਖਲੋਤਾ ਤੇ ਹੱਥ ਜੋੜ ਕੇ ਸ਼ੇਰੇ ਪੰਜਾਬ ਨੇ ਆਖਿਆ, ਅਕਾਲੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਸ਼ੇਰੇ ਪੰਜਾਬ ਕੀ ਬਿਪਤਾ ਪੈ ਗਈ, ਅੱਜ ਸਾਡਾ ਚੇਤਾ ਕਿੱਥੋਂ ਆ ਗਿਆ? ਵੇਖੋ ਜਦੋਂ ਦਿਨ ਫਿਰਦੇ ਆ, ਕਦੀ ਸਾਡੇ ਜਥੇਦਾਰਾਂ ਦੇ ਹੱਥ ਢਾਕਾਂ ਤੇ ਹੁੰਦੇ ਸੀ ਤੇ ਲੀਡਰਾਂ ਦੇ ਹੱਥ ਜੁੜੇ ਹੁੰਦੇ ਸੀ। ਸਾਡਾ ਨੁਕਸਾਨ ਹੀ ਉਦਣ ਹੋਇਆ ਜਦਣ ਜਿਨ੍ਹਾਂ ਨੂੰ ਪੰਜ ਪੌੜੀਆਂ ਨਹੀਂ ਜਪਜੀ ਸਾਹਿਬ ਦੇ ਆਉਂਦੀਆਂ ਲੀਡਰ ਬਣ ਗਏ ਤੇ ਉਹਨਾਂ ਦੇ ਹੱਥ ਇੱਥਾਂ ਤੇ ਆ ਗਏ, ਤੇ ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਕਰਨਾ ਸੀ ਉਹਨਾਂ ਦੇ ਹੱਥ ਇੱਥੇ ਜੁੜ ਗਏ ਆ। ਅੱਜ ਸਾਡੇ ਪ੍ਰਚਾਰਕ ਤੇ ਗਰਜਾਂ ਦੇ ਮਾਰੇ ਆ, ਗਰਜਾਂ ਨਾਲ ਜੁੜੇ ਹੋਏ ਆ ਵੀ ਸਾਡਾ ਆਹ ਕੰਮ ਨਾ ਰਹਿ ਜੇ, ਉਹ ਕੰਮ ਨਾ ਰਹਿ ਜੇ। ਜਿਹਨੂੰ ਦਹਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ ਉਹਦੇ ਅੱਗੇ ਸਾਨੂੰ ਹੱਥ ਜੋੜਨੇ ਪੈਣ ਡਏ ਦਫ਼ਤਰਾਂ ਦੇ ਵਿੱਚ ਜਾ ਕੇ। ਮੈਨੂੰ ਇੱਕ ਬੰਦਾ ਆਂਹਦਾ, ਤੁਸੀਂ ਨੌਕਰੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਦੇ ਵਿੱਚ। ਮੈਂ ਕਿਹਾ ਕਾਰਨ ਇਹ ਆ, ਮੈਂ ਜਦੋਂ ਨਵਾਂ ਨਵਾਂ ਢਾਡੀ ਬਣਿਆ, ਮੈਨੂੰ ਬੜਾ ਚਾਅ ਸੀ ਵੀ ਨੌਕਰੀ ਕਰ ਲਵਾਂ, ਅੱਜ ਤੋਂ 10 ਸਾਲ ਪਹਿਲਾਂ, 11 ਸਾਲ ਪਹਿਲਾਂ। ਮੈਂ ਕਿਹਾ ਪਰ ਜਦੋਂ ਕਿ ਸਿਸਟਮ 'ਚ ਵੜ ਜਾਈਏ ਤੇ ਸਿਸਟਮ 'ਚ ਵੜ ਕੇ ਪਤਾ ਲੱਗਦਾ ਵੀ ਕੀ ਕਿਹੜੇ ਭਾਣੇ ਪੈਣੀ ਆ। ਤੇ ਮੈਂ ਕਿਹਾ ਵੈਸੇ ਵੀ ਸਾਡਾ ਜਿਹੜਾ ਜਿਹਾ ਤਰੀਕਾ ਬਣ ਗਿਆ ਨਾ ਬੋਲਣ ਦਾ, ਸਾਨੂੰ ਹਫ਼ਤੇ ਤੋਂ ਪਹਿਲਾਂ ਪਹਿਲਾਂ ਵਿਹਲਿਆਂ ਕਰਕੇ ਅਗਲੇ ਘਰ ਘੱਲ ਦੇਣਾ, ਸਾਨੂੰ ਤੇ ਹਫ਼ਤਾ ਨਹੀਂ ਅਗਲੇ ਪਾਸੇ ਝੱਲਿਆ ਜਾਣਾ, ਜਿਹੜੇ ਤਰੀਕੇ ਨਾਲ ਅਸੀਂ ਬੋਲਣਾ ਸ਼ੁਰੂ ਕਰ ਦੇਣੇ ਸਟੇਜ ਦੇ ਉੱਤੇ। ਮੈਂ ਕਿਹਾ ਸਾਡੇ ਕੋਲ ਨਹੀਂ ਝੱਲਿਆ ਜਾਣਾ। ਅਕਾਲੀ ਬਾਬਾ ਫੂਲਾ ਸਿੰਘ ਦੇ ਹੱਥ ਇੱਥੇ, ਸ਼ੇਰੇ ਪੰਜਾਬ ਦੇ ਹੱਥ ਜੁੜੇ ਹੋਏ ਨੇ। ਅੱਜ ਸਾਡੇ ਚੋਂ ਨਾ ਕਈ ਬੰਦੇ ਨੁਕਤਾਚੀਨੀ ਜਿਹੀ ਕਰਨਗੇ, ਅੱਜ ਦਾ ਜਥੇਦਾਰ ਬੋਲਦਾ ਨਹੀਂ, ਅੱਜ ਦਾ ਜਥੇਦਾਰ ਕੋਈ ਸਟੈਂਡ ਨਹੀਂ ਲੈਂਦਾ, ਜਥੇਦਾਰ ਹੋਵੇ ਤੇ ਅਕਾਲੀ ਫੂਲਾ ਸਿੰਘ ਵਰਗਾ। ਉਹ ਅਕਾਲੀ ਫੂਲਾ ਸਿੰਘ ਦੇ ਕੋਲ ਤੇ 5-7 ਹਜ਼ਾਰ ਬੰਦਾ ਡਾਂਗ ਸੋਟਾ ਖੜਕਾਉਣ ਨੂੰ ਆਪਣਾ ਹੈ। ਅੱਜ ਜਥੇਦਾਰਾਂ ਕੋਲ ਹੈ ਕੀ ਆ? ਮੁਲਾਜ਼ਮ ਆ, ਅਗਲੇ ਦਿਨ ਛੁੱਟੀ ਕਰਕੇ ਨਾ ਮੁਲਾਜ਼ਮ ਪਾਸੇ ਲੈ ਲੈਣੇ ਆ। ਰੋਟੀ ਦਾ ਮਸਲਾ ਏ, ਗਰਜਾਂ ਦੇ ਜੁੜੇ ਹੋਏ ਲੋਕ ਆ। ਜਦੋਂ ਕਿ ਸਿਸਟਮ 'ਚ ਵੜ ਕੇ ਰਵਾਂਗੇ ਤੇ ਫਿਰ ਉਹਨਾਂ ਦਾ ਬੋਲਾ ਬੋਲਣਾ ਪੈਣਾ ਏ। ਜਿੰਨੀ ਮਰਜ਼ੀ ਤੁਹਾਡੇ 'ਚ ਅਣਖ ਆ, ਜਿੰਨੀ ਮਰਜ਼ੀ ਤੁਹਾਡੇ ਗੈਰਤ ਆ, ਤੁਸੀਂ ਸਿਸਟਮ ਤੋਂ ਬਾਹਰ ਨਹੀਂ ਜਾ ਸਕਦੇ। ਜੇ ਤੁਸੀਂ ਪੰਥ ਦਾ ਭਲਾ ਚਾਹੁੰਦੇ ਹੋ, ਪਹਿਲ ਦੇ ਆਧਾਰ ਤੇ ਤੁਹਾਡਾ ਅਕਾਲ ਤਖਤ ਆਜ਼ਾਦ ਹੋਵੇ ਤੇ ਅਕਾਲ ਤਖਤ ਤੇ ਹੁਕਮ ਦੇਣ ਵਾਲਾ ਸਾਡਾ ਪੰਥ ਦਾ ਜਥੇਦਾਰ ਆਜ਼ਾਦ ਹਸਤੀ ਦਾ ਮਾਲਕ ਹੋਵੇ। ਜਿੰਨਾ ਚਿਰ ਉਹ EMPLOYEE ਬਣ ਕੇ ਰਹੇਗਾ, ਮੁਲਾਜ਼ਮ ਬਣ ਕੇ ਰਹੇਗਾ, ਤੁਸੀਂ ਇਹ ਦਿਨ ਭੁੱਲ ਜਾਓ ਕਿ ਤੁਹਾਨੂੰ ਖਲੋਤਾ ਜਥੇਦਾਰ ਕਦੀ ਇੱਕ ਹੱਕ ਤੇ ਸੱਚ ਦੀ ਆਵਾਜ਼ ਮਾਰ ਕੇ ਕਹੇਗਾ। ਆਵਾਜ਼ ਵੀ ਉਹ ਵੱਜਣੀ ਆ ਜਿਹੜੀ ਮਗਰੋਂ ਪਰਚੀ ਲਿਖ ਕੇ ਆਉਣੀ ਵੀ ਇੰਨੀ ਕੁ ਗੱਲ ਕਰਨੀ ਉਹ, ਇਸ ਤੋਂ ਬਾਹਰ ਗੱਲ ਨਹੀਂ ਕਰਨੀ। ਇਹ ਗੱਲ ਨਹੀਂ ਹੈਗੀ ਤੇ ਫਿਰ ਦੱਸ ਦਿਓ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਗੱਲ ਕੀ ਆ? ਸ਼ੇਰੇ ਪੰਜਾਬ ਕਹਿੰਦਾ ਗੱਲ ਇਦਾਂ ਕਿ ਮੁਲਤਾਨ ਦਾ ਕਿਲ੍ਹਾ ਜਿੱਤਣਾ ਵਾ, ਦਰਬਾਰ ਸਾਹਿਬ ਮੱਥਾ ਟੇਕ ਲਿਆ ਤੇ ਜੇ ਕੌਮ ਦਾ ਜਥੇਦਾਰ ਲੱਤ ਲਾ ਦੇਵੇ ਤੇ ਪੰਥ ਜਿੱਤ ਨਾ ਜਾਵੇ। ਤੇ ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ ਮੁਫਤੋ ਮੁਫਤੀ ਉਹ ਸਾਡੀ ਮਦਦ ਲੈਣੀ ਆ, ਕੁਝ ਦੇ ਗੁਰੂ ਰਾਮਦਾਸ ਦੇ ਘਰ ਨੂੰ, ਐਦਾਂ ਕਿੱਦਾਂ ਤੁਰ ਪਈਏ ਤੇਰੇ ਨਾਲ? ਤੇ ਅਸੀਂ ਗ੍ਰੰਥੀ ਨੂੰ ਕੀ ਆਹਨੇ ਆ, ਛੇਤੀ ਛੇਤੀ ਕੱਪੜੇ ਪਾ, ਬਥੇਰਾ ਆਟਾ ਦਾਲ ਸਾਡੇ ਪਿੰਡ ਦੇ ਵਿੱਚ ਚੜ੍ਹਦਾ ਵਾ। ਉਹ ਆਟੇ ਦਾਲ ਨਾਲ ਵੀ ਕਦੀ ਗ੍ਰੰਥੀਆਂ ਨੂੰ ਅਸੀਂ ਪਾਲ ਸਕਦੇ? ਸਾਡੇ ਚੋਂ ਕਿੰਨੇ ਬੈਠੇ ਜਿਹੜੇ ਆਟੇ ਦਾਲ ਦੇ ਸਿਰ ਤੇ ਆਪਣਾ ਟੱਬਰ ਪਾਲ ਸਕਦੇ? ਆਟੇ ਦਾਲ ਨਾਲ ਤੇ ਦੁੱਧ ਨਹੀਂ ਆਉਂਦਾ ਸਾਡੇ ਕੋਲ, ਆਟੇ ਦਾਲ ਦੇ ਨਾਲ, ਦੁੱਧ ਦਾਲ ਦੇ ਨਾਲ ਅਸੀਂ ਤੇ ਇੱਕ ਦਿਨ ਦਾ ਖਰਚਾ ਨਹੀਂ ਚੁੱਕ ਸਕਦੇ। ਅਸੀਂ 50-50 ਲੱਖ ਰੁਪਈਏ ਗੁਰਦੁਆਰਿਆਂ ਤੇ ਲਾ ਦਿੱਤੇ ਤੇ ਗੁਰਦੁਆਰੇ ਦੇ ਭਾਈ ਨੂੰ ਕਹਿੰਦੇ ਆ ਵੀ ਬਸ 3100 ਰੁਪਈਆ ਨਾਲ ਦੇਵਾਂਗੇ, ਦੁੱਧ ਬਥੇਰਾ ਹੀ ਚੜ੍ਹਾਵਾ। ਉਹ ਸਵੇਰੇ ਵਿਚਾਰਾ ਡੋਲ ਫੜ ਕੇ ਤੇ ਕੱਲੇ ਕੱਲੇ ਘਰ ਦੇ ਅੱਗੇ ਹੱਥ ਜੋੜਨ ਡਿਆ। ਹੱਥ ਵੀ ਉਹਨਾਂ ਅੱਗੇ ਜੋੜਨ ਡਿਆ ਜਿਹੜੇ ਰਾਤ ਸਾਰੀ ਰਾਤ ਲਾਹਣ ਪੀ ਕੇ ਸੁੱਤੇ ਹੁੰਦੇ ਆ, ਸਵੇਰੇ ਉੱਠਦਾ ਲੈ ਆ ਗਿਆ ਈ ਬਾਬਾ, ਰੱਖ ਲਓ ਕੌਲੀ 'ਚ ਗਲਾਸੀ 'ਚ ਪਾ ਕੇ ਇਹਦੇ ਵਾਸਤੇ ਵੀ ਮਾਸਾ ਭੋਰਾ। ਸਾਡੀ ਹਾਲਤ ਵੇਖੋ, ਸੱਚਾਈ ਵੇਖੋ ਸਾਡੀ। ਕੌਮ ਦਾ ਜਥੇਦਾਰ ਕਹਿੰਦਾ ਫ੍ਰੀ ਫੰਡ ਨਹੀਂ, ਜਿੱਤ ਕੇ ਦੇ ਦਿਆਂਗੇ ਮੁਲਤਾਨ। ਇਹ ਕਿਹੜੀ ਗੱਲ ਆ? ਮੁਲਤਾਨ ਕਿੱਡੀ ਕੁ ਵੱਡੀ ਗੱਲ ਆ, ਪਰ ਦੇ ਕੁਝ ਸਾਨੂੰ। ਉਹ ਕਹਿੰਦਾ ਕੀ? ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲਵਾ ਕੇ ਦੇ।
ਅਕਾਲ ਤਖਤ ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲਵਾ। ਜਿਹੜਾ ਤੁਸੀਂ ਅੱਜ ਸੋਨਾ ਲੱਗਾ ਵੇਖਦੇ ਜੇ ਨਾ ਸ਼ੇਰੇ ਪੰਜਾਬ ਦੇ ਹੱਥਾਂ ਵਾਲਾ, ਉਹ ਐਸ ਜੰਗ ਤੋਂ ਬਾਅਦਾ ਲੱਗਣਾ ਹੈ। ਸ਼ੇਰੇ ਪੰਜਾਬ ਨੇ ਹੱਥ ਜੋੜ ਕੇ ਆਖਿਆ, ਅਕਾਲੀ ਜੀ, ਮੁਲਤਾਨ ਜਿੱਤ ਦਿਓ, ਜਿੱਦਣ ਜਿੱਤ ਦਿਓਗੇ, ਦਰਬਾਰ ਸਾਹਿਬ ਦੀਆਂ ਕੰਧਾਂ ਨੂੰ ਸੋਨਾ ਲੱਗਣਾ ਸ਼ੁਰੂ ਹੋ ਜਾਊਗਾ। ਕੌਮ ਦਾ ਜਥੇਦਾਰ ਕਹਿੰਦਾ, ਸ਼ੇਰੇ ਪੰਜਾਬ, ਫਿਰ ਤੂੰ ਤੁਰ ਜਾ, ਅੱਜ ਤੋਂ 10 ਦਿਨਾਂ ਨੂੰ ਮੁਲਤਾਨ ਜਿੱਤ ਕੇ ਤੈਨੂੰ ਵਿਖਾਵਾਂਗੇ। ਸ਼ੇਰੇ ਪੰਜਾਬ ਚਲਾ ਗਿਆ। ਅਗਲਾ ਦਿਨ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਆਜ਼ਾਦ ਹੈ, ਜਿਹੜਾ ਕਿਸੇ ਦਾ ਮੁਲਾਜ਼ਮ ਨਹੀਂ, ਉਹਨੇ ਮਾਰ ਕੇ ਨਗਾਰਿਆਂ ਤੇ ਚੋਟਾਂ, ਕਰਕੇ ਬਹਾਦਰਾਂ ਦੀ ਫੌਜ ਤਿਆਰ, ਅੰਮ੍ਰਿਤਸਰ ਤੋਂ ਮੁਲਤਾਨ ਦੇ ਮੈਦਾਨੇ ਜੰਗ ਨੂੰ ਚੜ੍ਹਾਈ ਇੰਜ।